ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਉਮੀਦ ਕਰਦਾ ਸਾਰੇ ਚੜ੍ਹਦੀ ਕਲਾ ਵਿੱਚ ਹੋਵਾਂਗੇ ਤੇ ਤੰਦਰੁਸਤੀ ਰਹੇਂਗੇ। ਤੇ ਆਪਾਂ ਅੱਜ ਮੌਸਮ ਚੱਲਦਾ ਅੱਜ ਕੱਲ੍ਹ, ਸੇਮੀਆਂ ਸੂਮੀਆਂ ਦਾ ਮਸ਼ੀਨ ਆਈ ਹੋਈ ਆ, ਉਹ ਤੁਹਾਨੂੰ ਦਿਖਾਉਂਦੇ ਹਾਂ। ਤੈਂ ਵੀ ਨਹੀਂ, ਆਪਾਂ ਨੇ ਤਾਂ ਨਹੀਂ ਵਟਾਉਣੀਆਂ।
ਨਾ, ਹੈਗੀ ਭੈਣ ਦੇ ਕੇ।
ਓਕੇ। ਲਓ ਜੀ, ਦੇਖੀਏ ਬਾਹਰ ਕੀ ਕੁਛ ਕਰਦਾ ਉਹ। ਗਰਮੀ ਪਤਾ ਨਹੀਂ ਦੁਬਾਰੇ ਕਿਉਂ ਹੋ ਗਈ, ਤਿੰਨ ਚਾਰ ਦਿਨਾਂ ਤੋਂ ਬਹੁਤ ਜ਼ਿਆਦਾ ਗਰਮੀ ਹੋ ਗਈ। ਹੋਰ ਐਂ ਹੁੰਦਾ ਵੀ ਬਸ ਅੰਦਰ ਹੀ ਬੈਠੇ ਰਹੋ, ਮਾੜਾ ਜਿਹਾ ਅੰਦਰ ਬੈਠ ਜਾਵੇ, ਬਾਹਰ ਨਿਕਲਣ ਨੂੰ ਜੀ ਨਹੀਂ ਕਰਦਾ। ਲਓ ਜੀ, ਆ ਗਈ।
ਉਹਦਾ ਪਲੱਗ ਤੇ ਵੀ ਨਹੀਂ ਆਪਾਂ ਲਾਉਂਦੇ ਜੀ,
ਲਓ ਜੀ।
ਉਹ ਲੋਡ ਇੰਨਾ ਕਿੱਥੇ ਖਿੱਚ ਲੂਗਾ ਇਨਵਰਟਰ?
ਮੋਟਰ ਆ? ਅੱਛਾ। ਕੀ ਰੇਟ ਆ?
75 ਰੁਪਏ ਕਿਲੋ।
ਸਾਰਾ ਸਮਾਨ ਸਮੂਨ ਸਾਰਾ?
ਸਮਾਨ ਆਟੇ ਤੋਂ ਬਿਨਾਂ।
ਹੈਂ?
ਆਟਾ ਤੇ ਅਲੱਗ ਲੱਗਣਗੇ।
ਹੈ ਭਾਈ?
ਹੈਂ?
ਅਲੱਗ ਲੱਗਣਗੇ?
ਨਾ, ਨਾ।
ਵਿੱਚੇ ਆ।
ਵਿੱਚੇ 75 ਰੁਪਏ ਦੇ?
ਹਾਂ ਜੀ, ਹਾਂ।
ਸਾਰਾ ਕੁਛ ਇਹਦਾ, ਤੁਸੀਂ ਬਸ ਸੁੱਕਣੀਆਂ ਪਾਉਣੀਆਂ ਨੇ ਨਾ?
ਸੁੱਕਣੀਆਂ ਵੀ ਭਾਈ ਓ ਪਾਊਗਾ, ਭੁੰਨਣੀਆਂ ਨੇ।
ਕੀ ਕੀ ਪਾਉਂਦੇ ਆਟੇ ਦੇ ਵਿੱਚ ਇਹ ਚ?
ਸੂਜੀ ਪਾਉਂਦੇ ਆ ਇੱਕ ਤਾਂ ਜੀ।
ਸੂਜੀ? ਅੱਛਾ।
ਇੱਕ ਮੈਦਾ ਹੁੰਦਾ।
ਇੱਕ ਮੈਦਾ। ਕੀ ਮਾਤਰਾ ਚ?
ਹੈਂ?
ਕਿੰਨੀ ਕਿੰਨੀ, ਬਰਾਬਰ ਦਾ ਹੀ?
ਘੱਟ ਪਾਉਣਾ ਪੈਂਦਾ, ਕੋਈ ਵੱਧ ਵੀ ਪਵਾ ਲੈਂਦਾ, ਉਹ ਆਪਦੀ ਹੁੰਦੀ ਆ ਜੀ।
ਅੱਛਾ।
ਤੁਸੀਂ ਵੀ ਵਟਾਉਣੀ?
ਨਾ, ਇੱਥੋਂ ਉੱਥੋਂ ਲੈ ਲਿਆ ਕਰਾਂਗੇ। ਪਿਛਲੇ ਸਾਲ ਦੀਆਂ ਪਈਆਂ ਨੇ।
ਇਹ ਤਾਂ ਕਿਲੋ ਹੋਰ ਵਟਾ ਲੈਂਦੇ।
ਨਾ, ਨਾ।
ਹਾਂ। ਕਿ ਨਹੀਂ ਭਾਈ?
ਸਾਡੇ ਕੋਲ ਪਈਆਂ ਨੇ ਪਿਛਲੀਆਂ।
ਹਾਲੇ ਸਾਡੇ ਆ ਜਾਣ ਦੋ ਜੀ।
ਹੈਂ?
ਹੇਠਾਂ ਆ ਜਾਣ।
ਕੋਈ ਨਹੀਂ। ਅਮਨ, ਇਹ ਚ ਬਣਾਈਂ ਦੋਈ ਛੋਟੀ ਛੋਟੀ ਬਣਾ ਦੇ। ਉਹ ਤੇ ਇੰਸਟਾ ਤੇ।
ਉਹ ਇੱਕ ਡਿਜ਼ਾਈਨ ਬਣਦਾ ਆ ਰਿਹਾ, ਦੇਖੀ।
ਹਾਂ।
ਹਨਾ?
ਹਾਂ, ਆਹ ਡਿਜ਼ਾਈਨ ਦੀਆਂ ਕੱਢ ਦੇ ਸਾਰੀਆਂ ਆਹ।
ਇਹਦਾ ਕਈ ਵਾਰ ਲਾਉਣਾ ਉਹ।
ਠੀਕ ਆ। ਤੁਸੀਂ ਨਹੀਂ ਪਟਾਉਣੀਆਂ?
ਉਹਦੇ ਸਾਡੇ ਮੰਜੇ।
ਅੱਛਾ, ਇਹ ਕੈ ਕਿਲੋ ਵਾਟ ਦੀ ਆ ਮੋਟਰ? ਦੋ?
ਡੇਢ ਦੀ ਆਈ।
ਡੇਢ ਦੀ। ਕਿਹੜਾ ਪਿੰਡ ਆ ਆਪਣਾ?
ਗੁਰਥਲੀ ਆਈ।
ਗੁਰਥਲੀ।
ਗਵਾਂਢੀ ਹੋਆ।
ਹੈਂ?
ਆਪਣਾ ਗਵਾਂਢੀ ਹੋਆ। ਇਹ ਜਾਮ ਵੀ ਹੋ ਜਾਂਦੀ ਹੈ ਭਾਈ ਹੈਂ।
ਲਾਈਟ ਘੱਟ ਹੈ ਜੀ।
ਨਮਕੀਨ ਹਨਾ ਅਮਨ, ਬਣਾਏਗਾ ਨਮਕੀਨ ਇਹ ਕੁੜੀ?
ਦੇਖਾਂਗੇ।
ਹੈ?
ਮੈਂ ਤਾਂ ਕਹਿੰਨੀ ਆ, ਪਰ ਮੇਰੀ ਚੱਲਦੀ ਕਿੱਥੇ?
ਚੱਲਦੀ ਕਿਹਦੀ ਆ ਇੱਥੇ? ਉਹਨੂੰ ਕਹਿ ਦੇ।
ਸਰਪੰਚਣੀ ਸਾਹਿਬਾਨ ਦੀ।
ਅੱਛਾ।
ਹਨਾ? ਇੱਕ ਤੇਰੀ ਮੁੰਡੀ ਵਾਲਾ ਨਹੀਂ ਕਰਦੇ ਹੈਂ?
ਲਓ ਜੀ, ਹੁਣ ਤੋਂ
ਉਹ ਮੋਟੀ ਵਾਲਾ ਕਹਿ
ਆਹ ਤਾਂ ਤੈਂ ਰੇਹੜੀ ਮਤਲਬ ਨਵੀਂ ਓ ਬਣਾਈ ਆ ਇਹ, ਹਨਾ?
ਰੇਹੜੀ ਦਾ ਹੁਣ ਕਰਾਈ ਆਈ, ਪਹਿਲਾਂ ਦੂਜੀ ਰੇਹੜੀ ਹੁੰਦੀ ਸੀ ਸਾਈਕਲ ਵਾਲੀ।
ਅੱਛਾ, ਇਹ ਕਿੰਨੇ ਚ ਪੈ ਗਿਆ ਜੁਗਾੜ ਫਿਰ ਥੱਲੇ ਆ ਰੇਹੜੀ ਰੋ ਇੰਜਣ ਮੋਟਰਸਾਈਕਲ?
ਇਹ 26,000 ਰੁਪਈਆ ਲੈਤਾ ਜੀ ਉਹਨੇ।
ਸਾਰੇ ਦਾ?
ਮੋਟਰਸਾਈਕਲ ਤਾਂ ਆਪਣਾ ਜੀ।
ਮੋਟਰਸਾਈਕਲ ਤੇਰਾ ਤੀ ਹੈ। ਠੀਕ ਆ। ਆ ਸ਼ੋਕਰ ਫਿਰ ਦੂਏ ਬੜੇ ਪਾਏ ਨੇ ਮੂਹਰੇ।
ਹਾਂ ਜੀ।
ਭੁੱਖ ਲੱਗੀ ਆ, ਰੋਟੀ। ਉਹ ਦਰਖਤ ਸੁੱਕ ਗਿਆ। ਬਣ ਗਏ।
ਹੂੰ।
ਆ ਜਾਓ ਵੀ ਚਾਹ ਨਾਲ ਜਿਹਨੇ। ਕੀ ਹੁੰਦੇ ਨੇ ਇਹ?
ਸੈਂਡਵਿਚ।
ਸੈਂਡਵਿਚ।
ਸਾਰਾ ਕੁਝ ਘਰ ਦਾ ਅਸਲੀ।
ਸਾਰਾ ਕੁਝ ਘਰ ਦਾ, ਪਿਆਜ਼ ਆ, ਹੋਰ ਘਰ ਦਾ। ਸਾਰਾ ਪਿਆਜ਼ ਆਪਾਂ ਕੱਟ ਕੱਟ ਕੇ ਪਾ ਦਿਓ ਬਸ।
ਨਹੀਂ, ਮਲਾਈ ਵੀ ਜਿਹੜੀ ਆਪਾਂ ਮੁੱਲ ਦੀ ਲਿਆ ਕੇ ਪਾਉਂਦੇ ਆ।
ਚਲੋ ਜੀ, ਆ ਬਾਹਰ ਆ ਰਹੀ ਆ ਹਨੇਰੀ। ਹਨੇਰੀ ਵੀ ਹੋਰ ਰੰਗ ਦੀ ਆ, ਪੀਲੇ ਰੰਗ ਦੀ। ਖੜ੍ਹ ਜਾ, ਮੈਨੂੰ ਵੀਡੀਓ ਬਣਾ ਲੈਣ ਦੇ ਪਹਿਲਾਂ। ਹਲਦੀ ਵਾਲੀ ਹਨੇਰੀ ਆ। ਹੋਰ ਜੀਰੀ ਤੇ ਹਲਦੀ ਦਾ ਰੋਗ ਆ ਬਹੁਤ ਜ਼ਿਆਦਾ ਐਤਕੀ। ਉਹ ਹਵਾ ਉਹੋ ਜਿਹੀ, ਉਹ ਪੀਲੇ ਬੱਦਲ ਵੀ ਪੀਲੇ ਨੇ ਸਾਲੇ। ਪੀਲੀ ਹਨੇਰੀ ਆ, ਪੀਲੀ ਹਨੇਰੀ, ਯੈਲੋ ਅਲਰਟ। ਦੇਖਦਾ ਜੇ ਕੈਮਰੇ ਨੇ ਉੱਥੇ ਤੱਕ ਚੱਕਿਆ, ਤੁਹਾਨੂੰ ਦਿਖਾਉਣਾ ਮੈਂ। ਆਹ ਦੇਖੋ ਰੰਗ ਕਿਹੋ ਜਿਹਾ ਬੱਦਲਾਂ ਪੀਲਾ, ਕੈਮਰੇ 'ਚ ਨਹੀਂ ਇੰਨਾ ਪਤਾ ਲੱਗਦਾ। ਤੁਹਾਨੂੰ ਮੈਂ ਇੱਧਰ ਦਿਖਾਉਣਾ ਇਹ ਗਾਇਜ਼, ਵੀਡੀਓ ਦੇਖਣਾ। ਆਹ ਦੇਖੋ, ਹੈਂ, ਆਹ ਦੇਖੋ, ਪੀਲੇ ਰੰਗ ਦੀ ਹੈ ਇਹ। ਇੱਕ ਨੇ ਉਹ ਬੱਦਲਾਂ ਦਾ ਰੰਗ ਉੱਥੇ। ਆਹ ਤਾਂ ਜਮਾ ਹੀ ਪੀਲਾ ਦਿਖ ਰਿਹਾ। ਇੱਥੇ ਤੱਕ ਅਜੇ ਹਵਾ ਆਈ ਨਹੀਂ। ਯੈਲੋ ਯੈਲੋ ਹਨੇਰੀ। ਉੱਥੇ ਕੁਛ ਲਾਇਆ ਨਹੀਂ। ਹਨੇਰੀਆਂ ਨੇ, ਮੀਂਹਾਂ ਨੇ, ਕਦੇ ਗਰਮੀ ਆ ਜਾਂਦੀ, ਕਦੇ ਮੀਂਹ ਆ ਜਾਂਦਾ। ਬੀ ਅਜੇ ਜੰਮੇ ਨਹੀਂ, ਜਿਹੜੇ ਜੰਮਦੇ ਉਹ ਫੂਕ ਦਿੰਦੇ, ਪਨੀਰੀ ਲਾਉਂਦੇ ਉਹ ਫੂਕ ਜਾਂਦੀ ਆ। ਇੱਧਰ ਗੁਆਂਢੀ ਨੇ ਸੇਵੀਆਂ ਵੱਟੀਆਂ ਤੀ, ਪਤਾ ਨਹੀਂ ਕਿੱਥੇ ਰੱਖਤੀਆਂ, ਚੱਕਤੀਆਂ ਸਾਰੀਆਂ ਲੈ। ਉਹ ਟੋਕਾ ਵੀ ਕਰਨ ਲੱਗ ਗਏ ਵੀ ਹਨੇਰੀ ਕਰਕੇ ਪਤਾ ਨਹੀਂ ਲਾਈਟ ਆਊ ਕਿ ਨਹੀਂ ਆਊ। ਚਲੋ, ਮਤਲਬ ਡਰਮ ਭਰ ਗਿਆ ਕਿ ਰਹਿ ਗਿਆ? ਪਾਣੀ ਦਾ ਭਰਦੇ ਨਾ ਡਰਮ ਰਹਿ ਗਿਆ। ਚਲੋ ਹੁਣ ਭਰ ਜੂ। ਚਲੋ ਸੈਂਡਵਿਚ ਖਾਈਏ। ਆਹ ਧੋਣਾ ਹੀ ਤੀ ਗਲੀਚਾ ਜਿਹਾ, ਰਾਤ ਡੁੱਲ੍ਹ ਗਿਆ ਜੱਗ ਪਾਣੀ ਦਾ। ਮੈਂ ਚੱਲ ਧੋ ਹੀ ਦੇਵਾਂਗੇ, ਲਾਈਟ ਜਾਂ ਧੋਣ ਗਏ, ਸਾਨੂੰ ਲਾਈਟ ਚਲੇ ਗਈ ਮੋਟਰ ਵਾਲੀ।
ਕਹਿੰਦਾ ਮੀਂਹ ਆ ਗਿਆ, ਸੇਵੀਆਂ ਪੱਕ ਗਈਆਂ।
ਕਹਿੰਦੀ ਦਵਾਈ ਲਿਆ।
ਪਹਿਲਾਂ ਸੁਕਾ ਲਈ।
ਪੈਸੇ ਦੇ ਦੇ।
ਹਾਂ। ਕਾਹਦੀ ਦਵਾਈ?
ਉਹ ਛਿੱਕਾਂ ਜ਼ੁਕਾਮ।
ਅੱਛਾ।
ਮੁਸਕਣੀ ਉਹ ਹੱਸਦੀ ਐ ਲੈ।
ਆ ਕਿੰਨੀਆਂ ਬਰੀਕ ਸੇਵੀਆਂ ਕੱਲ੍ਹ ਵੱਟੀਆਂ ਤੀਆਂ, ਵਟਾਈਆਂ ਤੀਆਂ। ਦੋ ਦਿਨ ਧੁੱਪ ਲੱਗ ਗਈ ਇਹਨਾਂ ਨੂੰ। ਹੁਣ ਇਹਨਾਂ ਨੇ ਭੁੰਨਣੀਆਂ ਨੇ। ਆਹ ਭੁੰਨਤੀਆਂ।
ਆਹ ਭੁੰਨੀਆਂ ਫਿਰ ਔਕਣ ਭੁੰਨੀਆਂ ਜਾਂਦੀਆਂ ਨੇ। ਥੋੜ੍ਹਾ ਥੋੜ੍ਹਾ ਸੇਕ ਜਿਹਾ ਲੱਗ ਜੂਗਾ। ਚਲੋ ਫਿਰ ਠੰਡੀਆਂ ਹੋਈਆਂ ਇਹਨਾਂ ਨੂੰ ਭਾਂਡੇ 'ਚ ਪਾ ਲਓ ਹਨਾ।
ਕੰਧ ਕਰਾਉਣੀ ਆ ਉੱਚੀ ਆ ਉਹ ਤੱਕ।
ਜਿੱਡੀ ਮਰਜ਼ੀ ਕਰਾ ਲਈ। ਹਾਂ, ਬਰਾਂਡਾ ਹੀ ਇੱਧਰਲੇ ਪਾਸੇ ਪਾ ਲੈ ਫੇਰ ਨਾ ਬਾਜ ਜਾਵੇ ਨਾ ਛਿੱਕ ਜਾਵੇ।
ਜਮ
ਨਾ ਕੰਧ ਹੀ ਬਹੁਤ ਆ।
ਨਾ ਕੰਧ ਉੱਤੇ ਦੀ ਤੇ ਜਾਊਗੀ। ਉਹ ਤਾਂ
ਅਮਰੂਦ ਸੰਗਣ ਵਾਲਾ ਆਲੇ ਦੁਆਲੇ ਜ਼ਿਆਦਾ ਫੈਲ ਗਿਆ।
ਤਾਰਾਂ ਦੇ ਦੇ ਖੜਾਉਂਦੇ ਨੇ, ਟੇਢਾ ਹੋ ਜਾਂਦਾ। ਅਜੇ ਤਾਂ ਮੈਂ ਖਜੂਰ ਪੱਟਤੀ ਮਨਦੀਪ ਨੇ। ਆਹ ਦੇ।
ਆਹ ਅੰਬ।
ਆਹ ਅਮਰੂਦ, ਆਹ ਅੰਬ, ਆਹ ਬੇਲ ਚੜ ਗਈ ਉਹਦੀ ਅੰਗੂਰਾਂ ਦੀ।
ਹਾਂ,
ਇੱਥੋਂ ਟੈਂਪੂ ਭਰ ਕੇ ਜਾਇਆ ਕਰੂਗਾ।
ਇੱਥੋਂ ਟੈਂਪੂ ਭਰ ਕੇ ਜਾਇਆ ਕਰੂਗਾ। ਵਿੱਚੇ ਅਮਰੂਦ, ਵਿੱਚੇ ਅੰਬ, ਵਿੱਚੇ ਉਹ ਕੀ ਕਹਿੰਦੇ ਹੁੰਦੇ ਨੇ, ਇਹ ਕੀ ਨੇ, ਅੰਗੂਰ।
ਤੱਕ ਪੇ ਲੈ ਕੇ ਨੇ ਦੇਖ ਲਾ। ਉਦੋਂ ਦੀ ਲਾ ਲੈਂਦੇ ਮੁਰਗੀ ਲੱਗਣ ਲੱਗ ਜਾਂਦੇ।
ਉਹ ਭੈਣ ਨੇ ਲਾਏ ਨੇ ਮੇਰੀ ਨੇ,
ਉਦੋਂ ਦੀ ਮੈਂ ਫੇਰ ਉਹ ਨਹੀਂ ਕਰੀ, ਇਹ ਤਾਂ ਇਹਦੇ ਪਾਪੇ ਨੇ ਕਰਤਾ ਵੀ ਕਹਿੰਦਾ ਇਹਨੂੰ ਕਰਦੇ।
ਪਾਪੇ ਹੀ ਕਰਾਉਂਦਾ ਜੋ
ਰੱਸੀ ਬੰਨ ਕੇ।
ਅਮਰੂਦ ਵੀ ਉਹਨੇ ਹੀ ਲਵਾਏ ਹੋਣਗੇ।
ਉਸਨੇ ਕਿਹਾ ਵੀ ਹਾਂ।
ਹਾਂ।
ਅੰਬ
ਬਸ ਚੁੱਪੇ ਕਰ ਦੋ ਇੱਕ ਨੇ।
ਇੱਧਰ ਤੁਹਾਡੇ ਕੰਨੀ ਤਾਂ ਲਾਏ ਨਹੀਂ ਹੈਗਾ ਕੰਧ ਦੇ ਨਾਲ।
ਪਾਪੇ ਨੇ।
ਕੰਧੇ ਦੀ ਇੱਧਰ।
ਆ ਚੁੱਲ੍ਹੇ ਦੇ ਕੋਲ ਲਾ ਲੈਂਦੇ ਜਮਾਂ ਹੀ। ਆਹ ਦੇਖ ਪਪੀਤੇ, ਆਹ ਚੱਲ ਪਪੀਤੇ ਦੇ ਛੋਟੀਆਂ ਜੜਾਂ ਜਿਹੜੀਆਂ ਅਮਰੂਦਾਂ ਦੀਆਂ, ਆਹ ਸੱਚ ਇਹਨਾਂ ਦੀਆਂ ਨੇ, ਅੰਬ ਦੀਆਂ ਜੜਾਂ ਹੁੰਦੀਆਂ ਨੇ, ਕੰਧਾਂ ਚੱਕ ਦਿੰਦੀਆਂ ਨੇ।
ਇੱਥੇ ਹੁਣ ਨਮੋਲੀਆਂ ਕਿੰਨੀਆਂ ਹੋ ਗਈਆਂ ਨੇ ਉਹਦੇ ਤੇ, ਡੇਕ ਤੇ।
ਕਿੱਥੇ? ਆ ਜਿਹੜਾ ਕੋਠੇ ਪਿੱਛੇ ਆ, ਉਹਨੂੰ ਤਾਂ ਪਾਣੀ, ਉਹਨੂੰ ਹੀ ਪਾਣੀ ਪਾ ਲਿਆ ਕਰਨ, ਉੱਪਰ ਤੱਕ ਹੋਇਆ ਪਿਆ। ਉਹ ਸੁੱਕ ਗਿਆ ਉਹ ਨਾ।
ਹਾਂ ਹਾਂ, ਆਹੀ ਦੱਸਦੀ ਤੀ ਮੈਨੂੰ ਤਾਂ ਗੂਗਨੀ ਮੰਮੀ ਕਹਿੰਦੀ ਸੁੱਕ ਗਿਆ।
ਹੈ।
ਉਹ ਬਾਹਾਂ ਭੁੰਨ ਲੈਣੀ ਆ ਭਾਈ।
ਨਾ ਠੀਕ ਆ, ਹੁਣ ਤਾਂ ਸੁੱਕੀਆਂ ਪਈਆਂ ਨੇ।
ਹੋਰ ਸੌ ਆ ਗਈ।
ਆਹ ਤੁਹਾਡੀਆਂ ਨੇ, ਆਹ ਭੈਣ ਦੀਆਂ ਨੇ।
ਆ ਉੱਡੀਆਂ ਨੇ ਸਾਡੇ ਤਾਂ।
ਠੀਕ ਆ, ਬਰੀਕ ਨੇ ਨਾਲੇ ਵਧੀਆ ਨੇ।
ਮੈਂ ਪਹਿਲਾਂ ਮੈਂ ਸਮੋਸਾ ਨਵਾਈਆਂ ਨੇ।
ਹੂੰ,
ਆ ਚਾਹ ਬਣਾਈ ਆ, ਚਾਹ ਬਣਾ ਕੇ ਪੀ ਕੇ ਆ।
ਵਧੀਆ ਠੀਕ ਆ।
ਆਹ ਕੰਧ ਵੀ ਆਪਾਂ ਨੇ ਗਲਤੀ ਕਰਾ ਲਈ ਸਾਂਝੀ ਦੀ ਆ।
ਅਸੀਂ ਵੀ ਹੁਣ ਕੰਬਲ ਧੋ ਕੇ ਹੈਂ।
ਉਹ ਸਾਂਝ ਤਾਂ ਰੱਖਣੀ ਨਹੀਂ ਚਾਹੀਦੀ ਕੰਧ।
ਚਲ ਕੋਈ ਨਾ, ਵੀ ਹੋ ਜੂਗੀ। ਆ ਸਾਡੇ ਚੜ ਰਹੀ ਆ ਉਹਦੀ ਅੰਗੂਰਾਂ ਦੀ ਬੇਲ, ਅੰਗੂਰ ਖਾਇਆ ਕਰਾਂਗੇ ਅਸੀਂ ਹੁਣ। ਉਹ ਉੱਥੇ ਹੀ ਚਲੇ ਗਈ। ਆ ਕੀ ਇਹਦੀ ਲਾਈ ਤੀ, ਇਹ ਸੁੱਕ ਗਈ, ਇੱਥੋਂ ਹੁਣ ਵੱਢ ਦੇਣੀ ਆ।
ਬਸ ਕੀ ਐ ਤਾਂ ਪੜਦਾ ਮੈਂ ਇੱਥੇ ਨਾ ਕੋਈ
ਮੋਟਰ ਚੱਲਦੀ ਆ, ਅਸੀਂ ਕੰਬਲ ਧੋ ਕੇ ਲੈ ਕੇ ਆਏ ਅੱਜ। ਚਲੋ ਜੀ, ਹੁਣ ਮੇਰੀ ਬਣਾਈ ਪਈ ਆ ਚਾਹ, ਚਾਹ ਪੀਣੀ ਆ ਮੈਂ ਤਾਂ। ਇਹਨਾਂ ਨੇ ਨਹਾਉਣਾ ਹੁਣ। ਬੀਬੀ ਨਹਾ ਲਈ। ਬੀਬੀ ਚਾਹ ਬਣੀ ਪਈ ਆ, ਚਾਹ ਪੀਓ।
ਬੀਬੀ ਨਹਾ ਕੇ ਹਟੀ ਆ।
ਚਲੋ ਜੀ, ਕੀ ਹੋ ਗਿਆ ਆਹ?
ਇਹਨੂੰ ਭੰਨ ਕੇ ਆਪਾਂ ਉਹ ਸੀਮਿੰਟ ਦਾ ਪਾਵਾਂਗੇ। ਇਹ ਨਾ ਜਦ ਅਸੀਂ ਪਾਉਂਦੇ ਤੀ ਨਵਾਂ, ਜਦੀ ਉਹ ਕੁੱਤੀ ਸਾਡੀ ਵਿੱਚ ਵੜ ਕੇ ਐਕਣ ਖੱਡ ਕਰ ਦਿੰਦੀ, ਉਹ ਮਿੱਟੀ ਖਾਂਦੀ ਤੀ। ਉਹ ਇਹ ਤਾਂ ਘੱਟ ਆ, ਉਹਦੇ ਜ਼ਿਆਦੇ ਤੀ। ਥੋੜੇ ਚਿਰ ਗੱਲੋਂ ਇਹਨੂੰ ਸਮਾਰਨਾ ਪੈਂਦਾ ਸੀ। ਉਹ ਠੀਕ ਆ, ਉਹਦੇ ਪਾਵਾਂਗੇ, ਉਹਦੀ ਚੂਰ ਪਾਵਾਂਗੇ, ਇਹਦਾ ਚੁੱਲ੍ਹਾ ਪਾਵਾਂਗੇ।
ਇਹਦੀ ਚੁਰ, ਇਹਦਾ ਚੁੱਲ੍ਹਾ।
ਹਾਂ, ਸੀਮਿੰਟ ਵਾਲਾ।
ਨਾਲੇ ਗਾਇ ਜਿਹੜਾ ਮਿੱਟੀ ਵਾਲਾ ਹੁੰਦਾ, ਉਹਦੇ ਅੰਦਰ ਸਲਾਬ ਬੜੀ ਰਹਿੰਦੀ ਆ, ਬੋਦਾ ਹੋ ਹੀ ਜਾਂਦਾ ਉਹ। ਆਪਾਂ ਨੇ ਇਹ ਬਣਾਉਣਾ ਸੀਮਿੰਟ ਬਜਰੀ ਵਾਲਾ ਪੱਕਾ। ਕਦੇ ਜ਼ਿਮੀਂਦਾਰਾਂ ਦੇ ਚੁੱਲ੍ਹਾ ਇੱਕ ਥਾਂ ਫਿਕਸ ਤਾਂ ਹੋਇਆ ਨਹੀਂ, ਕਿਉਂ ਜਿੱਥੇ ਚੁੱਲ੍ਹਾ ਬਣਦਾ ਗਾਹਾਂ ਗਾਹਾਂ ਵਧੀ ਜਾਂਦਾ ਹੁੰਦਾ ਚੁੱਲ੍ਹਾ ਬਾਹਰ ਦਾ ਬਾਹਰ। ਬਾਕੀ ਉਹ ਸਰਪੰਚਣੀ ਆ ਗਈ ਨਵੀਂ, ਸ਼ਾਇਦ ਨਵਾਂ।
ਸਹਿਯੋਗ।
ਨਵੀਂ ਗੱਲ ਦੱਸੋ ਕੋਈ।
ਨਵੀਂ ਗੱਲ ਦੱਸੋ ਕੋਈ, ਵਧੀਆ ਚੁੱਲ੍ਹਾ ਕਿਹੜਾ ਹੈ?
ਪੁਰਾਣੇ ਨੂੰ ਕੌਣ ਪੁੱਛਦਾ?
ਆ ਪੁਰਾਣਾ ਮਾਡਲ ਆ।
ਸਾਰੇ ਹੀ ਪੁਰਾਣੇ ਆ।
ਮੇਰੀ ਭੈਣ ਜੀ ਨੂੰ 10 ਸਾਲ ਗੈਲੋਂ ਆ ਗਈ।
ਹੈਂ?
ਇਹ ਤੁਸੀਂ ਪੱਤੇ ਕਿੱਥੋਂ ਲੈ ਕੇ ਆਏ ਤੇ?
ਅਸੀਂ ਉਹ ਅੰਬ ਤੋਂ, ਅਸੀਂ ਉਹ ਉਹਦੇ
ਤੂੰ ਸਹੀ ਦੱਸ ਦੇਗਾ ਕਦੇ?
ਕਿੱਥੋਂ ਲਿਆਂਦੇ ਨੇ?
ਕਾਹਦੇ? ਅੱਕ ਦੇ ਪੱਤੇ ਅਸੀਂ ਅੰਬ ਤੋਂ ਤੋੜ ਕੇ ਲਿਆਂਦੇ ਨੇ।
ਹਾਂ।
ਹੋਰ ਉਹ ਇੱਧਰ ਹੈਗੇ ਨੇ ਲਿਸ਼ਕਾਣੀ ਕਰਨੀ, ਮੈਂ ਤਾਂ ਸਵੇਰੇ ਹੀ ਤੋੜ ਲਿਆਂਦੇ ਤੀ।
ਉੱਧਰੋਂ ਲਿਆਂਦੇ
ਬਾਅਦ ਚ ਦੋ ਤਿੰਨ ਜਾਣੇ ਲੱਗੇ ਹੋਏ ਸੀ ਤਰੂਸਣ।
ਉੱਥੇ?
ਹਾਂ, ਉਹ ਤਾਂ ਮੇਰਾ ਡੁੰਡ ਬਣਾ ਤੇ ਉਹਨੇ ਸਾਰੀ।
ਇੱਧਰ ਉਹ ਪਲਾਟਾਂ 'ਚ ਨਹੀਂ?
ਉਧਰ ਨਹੀਂ ਹੈਗਾ ਨਾ।
ਹਲੇ ਬੀਜੇ ਨਹੀਂ।
ਬੀਜੇ ਦੇ ਤਾਂ ਹੈਗੇ, ਪੱਤੇ ਨਹੀਂ।
ਉਹ ਪੱਤਿਆਂ ਦੀ ਲੋੜ ਹੀ ਨਹੀਂ। ਉਹ ਮੇਰੇ ਵਾਂਗੂ ਕਰੋ, ਉਹ ਦੇਖੋ ਮੈਂ ਪੱਤੇ ਧਰ ਕੇ ਉੱਪਰ ਮੋਮ ਜਾਮਾ ਪਾਤਾ ਔਖਣ ਲੈ, ਗਰਮੈਸ਼ ਹੀ ਚਾਹੀਦੀ ਆ।
ਸਕੀਮੀ ਜੱਟ ਆ।
ਨਾ ਜੇ ਜੇ ਹੋਰ ਪੱਤੇ ਦੀ ਥੋੜੇ ਚਾਰ ਵਾਧੂ ਲੈ ਆਉਂਦੇ।
ਤੇਰੇ ਵਾਸਤੇ ਜੱਟ ਚਾਹੀਦਾ।
ਵਾਧੂ ਇਹ ਤੀ, ਮੈਂ ਸਾਰੇ ਉੱਥੇ ਰੱਖ ਤੇ, ਮੈਂ ਕਿਹਾ ਇਹਨਾਂ ਨੂੰ ਨਹੀਂ ਦੇਣੇ।
ਇਹਨਾਂ ਨੂੰ ਨੀ ਦੇਣੇ, ਗਵਾਂਢੀਆਂ ਨੂੰ ਕੌਣ ਜਰਦਾ ਹੁੰਦਾ?
ਲੈ ਵੀ ਐਂ ਦੱਸੋ, ਗੁਆਂਢੀਆਂ ਨਾਲ ਕਿਸੇ ਦੀ ਬਣਦੀ ਹੁੰਦੀ ਆ?
ਆਹੋ, ਕਿਸੇ ਨਾਲ ਵੀ ਨਹੀਂ। ਹਾਂ, ਜੇ ਗਵਾਂਢੀਆਂ ਨੇ ਨਹੀਂ ਬਣਾਵੇਂਗਾ, ਹੋਰ ਬਣਾਵੇਂਗਾ ਤੂੰ ਕਿਹਦੇ ਨਾਲ?
ਇੱਕ ਛੱਡ ਕੇ।
ਹਾਂ, ਇੱਕ ਛੱਡ ਕੇ।
ਹਾਂ, ਇੱਕ ਘਰ ਛੱਡ ਕੇ, ਦੋ ਘਰ ਛੱਡ ਕੇ ਬਣਦੀ ਹੁੰਦੀ ਆ ਹਰੇਕ ਦੀ, ਜਿਹਦੀ ਮਰਜ਼ੀ ਦੇਖ ਲਓ।
ਸੈਣੀਆਂ ਦੇ ਵਗ।
ਕਿਸੇ ਦੀ ਚਾਹੇ ਦੂਏ ਮੀਂਹ ਪਿੰਡ ਬਣਦੀ ਹੋਵੇ, ਲਵੇ ਨਾਲ ਕਦੇ ਨਹੀਂ ਬਣਦੀ।
ਨਹੀਂ ਬਣਦੀ। ਫਿਰ ਨੂੰਹ ਨਾਲ ਵੀ ਨਹੀਂ ਬਣਦੀ ਹੁੰਦੀ।
ਹੈਂ?
ਨੂੰਹ ਨਾਲ ਵੀ ਨਹੀਂ ਬਣਦੀ।
ਨਾ, ਨੂੰਹ ਵੀ ਉੱਥੇ ਹੀ ਆ ਜਿੱਥੇ ਤੂੰ ਆ। ਮੈਂ ਤਾਂ ਪੂਪੂ ਪੂਪੂ ਆ।
ਹਾਂ, ਪੂਪੂ ਹੀ ਦਿੰਦੀ ਆ ਤੈਨੂੰ ਤਾਂ। ਆ ਪੂਪੂ ਤਾਂ ਨਵੂ ਤਾਂ ਕਹਿੰਦੀ ਉੱਥੇ ਬਥੇਰੀਆਂ ਪਈਆਂ ਨੇ ਇਹ। ਮੈਂ ਮਨਦੀਪ ਕਹਿੰਦੀ ਫਿਰ ਆਪਣੇ ਵਾਸਤੇ ਨਹੀਂ ਵੀ ਤਾਂ। ਆਹੋ।
ਫੇਰ ਕੀ ਕਹਿੰਦੀ ਉਹ?
ਕਹਿੰਦੀ ਬਥੇਰੀਆਂ ਪਈਆਂ ਨੇ।
ਇਹੋ ਜਿਹੀਆਂ ਨੇ।
ਇਹ ਚੌੜੀਆਂ ਜਿਹੀਆਂ ਪਈਆਂ ਸੀ।
ਉਹੀ ਜਿਹਾ, ਉਹੀ ਜਿਹਾ ਤਾਂ ਮੈਂ ਤੈਨੂੰ ਦੱਸਿਆ ਵੀ।
ਲਓ ਵੀ, ਇੱਕ ਮੈਂ ਸਕੀਮ ਹੋਰ ਕਰਕੇ ਦੇਖਦਾ ਹੁਣ।
ਥੋੜੇ ਲੱਭਣਗੇ।
ਜਾਵਾਂਗੇ ਲੈਣ।
ਹਾਲੇ ਤਾਂ ਭੰਨ ਕੇ ਦੇ।
ਅੱਜ ਤਾਂ ਪਹਿਲਾਂ ਇੱਥੋਂ ਸਾਫ਼ ਕਰਾਂਗੇ।
ਪਹਿਲਾਂ ਆ ਦੇਖ ਹੁਣ ਮੈਂ ਇੱਥੋਂ ਖੋਹ ਕੇ ਉਹ ਲੈ ਗਏ।
ਆ ਫੜੀ ਵੀਡੀਓ। ਆ ਲਓ।
ਇਹਨੂੰ ਜਰ ਲੱਗ ਗਈ।
ਜੀ ਆਹ ਹੁਣ
ਹੁਣ ਇੱਥੇ ਅਸੀਂ ਸਬਜ਼ੀ ਬਣਾਇਆ ਕਰਾਂਗੇ। ਪਹਿਲਾਂ ਇੱਥੇ ਗਰਮੀ ਬਹੁਤ ਹੀ, ਧੁੱਪ, ਜੀ ਨਹੀਂ ਕਰਦਾ ਤੀ ਬਣਾਉਣ ਨੂੰ।
ਬਣਾ ਇੱਧਰ ਆ ਦੇਖ।
ਇਹ ਚ ਕੀ ਪਾ ਰਹੇ ਹੋ?
ਤੇਜ਼ਾਬ।
ਹੱਥ ਪਾ ਕੇ ਦਿਖਾਓ।
ਹੱਥ ਪਾ ਲੈ।
ਹੱਥ ਨੂੰ ਤਾਂ ਨਹੀਂ ਕੁਛ ਕਹਿੰਦਾ ਇਹ।
ਹੱਥ ਪਾ ਕੇ ਦਿਖਾਓ। ਨਾ ਨਾ, ਕੀ ਫਾਇਦਾ। ਕਿੰਨਾ ਸੋਹਣਾ ਹੋ ਜੂ ਦੇਖਿਆ।
ਇਹੀ ਜਾਣੇ।
ਮੈਂ ਤਾਂ ਮਾਂਜਣ ਲੱਗੀ ਸੀ ਉੱਥੇ। ਅੱਛਾ। ਚੱਕ ਲਿਆਂਦਾ ਦੇ।
ਉਹ ਭਾਈ ਤੇਰੀ ਹੈਲਪ ਕਰਦਾ ਹੈ, ਇਹੋ ਜਿਹੇ ਘਰ ਵਾਲੇ ਬਾਰ-ਬਾਰ ਮਿਲਣ।
ਬਾਰ ਬਾਰ ਮਿਲਣ। ਨਾ, ਮੈਂ ਤਾਂ ਕਹਿੰਦੀ ਆ ਇੱਕੇ ਆ ਬਸ, ਇੱਕੇ ਠੀਕ ਆ ਮੈਨੂੰ, ਬਾਰ ਬਾਰ ਨਹੀਂ ਮਿਲਣ।
ਬਾਰ-ਬਾਰ ਨਹੀਂ।
ਆਹ ਦੇਖ ਲਾ, ਤੇਰੀ ਜਠਾਣੀ ਕੀ ਕਹਿੰਦੀ ਆ ਤੈਨੂੰ, ਮੈਨੂੰ ਮਾਰ ਕੇ ਰਾਜੀ ਆ ਵੀ ਦੁਬਾਰੇ ਫੇਰ ਮਿਲ ਜੇ।
ਹਾਏ, ਕਿਉਂ, ਕਾਹਤੋਂ?
ਅੱਗੇ ਦਾ ਪਿੱਛੇ ਮਾਰਨ ਦਾ ਨਾਂ ਲਿਆ।
ਹਾਂ।
ਥੋੜਾ ਹੀ ਆ ਲੈ। ਚਾਹੇ ਤਾਂ ਉਹੀ ਫੇਰ ਦੇ ਪਹਿਲਾਂ।
ਆ ਹੋ ਗਿਆ ਚਿੱਟਾ। ਉਹ ਆਹ ਹੱਥ ਕਿਵੇਂ ਆ ਗਿਆ?
ਹੋਵੇ, ਲਾਲੀ ਨੂੰ ਪੁੱਛ ਕੇ ਪਤਾ ਲੱਗੂ ਵੀ ਉਹ ਕਿਆ ਨੂੰ ਹੈਗਾ ਕੋਈ ਦੂਜਾ।
ਦੇਖ ਲਓ ਮਾੜਾ ਜਿਹਾ, ਲਵੇ ਲਾਣੇ।
ਨਹੀਂ ਕੱਢਿਆ ਜਾਂਦਾ।
ਚੱਲ ਬਸ, ਕਿੰਨਾ ਚਿੱਟਾ ਹੋ ਗਿਆ। ਕੀ ਪਾਇਆ ਸੀ ਆਪਾਂ ਨੇ ਉਹ? ਤੇਜ਼ਾਬ।
ਹਾਂ, ਤੇਜ਼ਾਬ ਜਿਹਾ। ਕੀ ਹੋਰ ਪਾ ਦਈਏ ਫਿਰ?
ਹੁਣ ਅਸੀਂ ਪਾਉਣ ਲੱਗੇ ਚੁੱਲ੍ਹਾ ਸਾਰਾ, ਉਹ ਦੂਜਾ ਢਾਹ ਤਾ, ਮਿੱਟੀ ਚੱਕਤੀ ਸਵੇਰੇ।
ਆ ਜਾ ਫਿਰ ਉੱਪਰ।
ਹੁਣ ਇੰਨਾ ਉੱਚਾ ਕਰਕੇ ਫਿਰ ਆਹ ਦੇਖਦੇ ਆਂ, ਕਰਦੇ ਆਂ।
ਤਾਂ ਉੱਪਰੋਂ ਲਾਉਣਾ ਪਊ।
ਇਹਨੂੰ ਚੁਰ ਬਣਾਉਣਾ ਆ, ਇਹਨੂੰ ਚੁੱਲ੍ਹਾ ਬਣਾਉਣਾ ਏ, ਇਹ ਨੀਚੇ ਲਾਉਣੀਆਂ ਨੇ ਟਾਈਲਾਂ ਜੀਆਂ।
ਬੰਦ ਕਰ ਦੇ।
ਕਿਆ ਚੀਜ਼? ਨਹੀਂ, ਨਾਲੇ ਕਹਿੰਦੇ ਥੋੜਾ ਜਿਹਾ ਠਹਿਰ ਜਾਓ। ਕੱਚੀ ਲੱਗਦੀ ਆ ਤੁਹਾਨੂੰ? ਬੋਲ।
ਭਾਰੀ ਬਹੁਤ ਬੂਟਾ ਜਾਣੀ। ਮੈਂ ਤਾਂ ਜਰਨੈਲ ਦੇ ਵੀ ਇੱਥੇ ਦੇਖ ਕੇ ਆਈ ਆਂ।
ਇਹ ਨਹੀਂ ਹੈਗੀਆਂ ਕਿਤੇ।
ਤੇਥੋਂ ਕਿਹੜਾ ਪਹਿਲਾਂ ਜਾਇਆ।
ਆਏ ਹੋ ਨਹੀਂ ਤੀ ਉੱਥੇ।
ਹਾਂ।
ਆਹੀ ਤੀ ਬਸ, ਸਾਰੀਆਂ ਚੱਕ ਲੈਂਦੀਆਂ ਤੀ।
ਇਹ ਕੀ ਕਰਿਆ ਤੀ ਉਹਨਾਂ ਨੇ?
ਇਹ ਲੋਕ ਟਾਈਲਾਂ ਨੇ ਥੱਲੇ ਲਾਉਣ ਵਾਲੀਆਂ।
ਅੱਛਾ।
ਸਭ ਕਹਿਣਗੇ, ਸਭ ਕਹਿਣਗੇ ਵੀ ਸਾਡੇ ਕਰਕੇ ਜੋ ਸਾਡੇ ਕਰਕੇ।
ਕਰ ਲਾਂਗੇ ਤੇ ਪੈਸੇ ਲਾ ਦਾਂਗੇ, ਹਨੀ ਵੀ।
ਹਾਂ। ਹਾਂ।
ਹਾਂ ਵੀ ਕਿੰਨੇ ਕਿੰਨੇ?
ਪਤਾ ਨਹੀਂ ਕਿੰਨੀਆਂ ਕੁ ਉਹ ਆਉਣਗੀਆਂ ਇੱਥੇ।
ਦਾਦੂ, ਕਿੰਨੇ ਲਓਗੇ ਫਿਰ ਪੈਸੇ?
ਉਹ ਤਾਂ ਫਿਰ ਹਿਸਾਬ ਨਾਲ ਹੀ ਦੱਸੂ ਅਗਲਾ, ਬੜਾ ਪਵਾਉਣਾ ਛੋਟਾ।
ਛੋਟਾ ਫਿਰ ਵੀ ਕਿੰਨੇ ਤੋਂ ਸਟਾਰਟ ਕਰੋਗੇ?
ਛੋਟਾ ਇੱਟ ਦਾ ਲਾ ਲਓ, ਕਿੰਨੇ ਦੀ ਹੋਊਗੀ ਉਸ ਹਿਸਾਬ ਤੇ।
ਹਲੇ ਰੇਟ ਰੱਖਿਆ ਨਹੀਂ ਹੈਗਾ, ਬਾਅਦ ਚ ਰੱਖਾਂਗੇ, ਹਨੀ ਵੀ।
ਆਹ ਖੁੰਝਾ ਇੱਧਰ ਨੂੰ ਕਰ ਦੇ।
ਚੱਕ ਕੇ ਥੋੜਾ ਜਿਹਾ ਘੁਮਾ ਦੋ ਐਵੇਂ।
ਨਹੀਂ, ਐ ਸੌਖੀ ਹੋ ਜੂਗੀ। ਖੁੰਝਾ, ਖੁੰਝਾ, ਖੁੰਝਾ।
ਉਹ ਬਸ ਇਹਦੇ ਬਰਾਬਰ ਹੀ ਚਾਹੀਦਾ ਲੈ।
ਚੱਲ। ਉਹ ਕੁੱਤੀ ਕੀਕੀ ਨਾ ਆ ਜਾਵੇ।
ਬਣ ਗਿਆ ਸਾਡਾ ਚੁੱਲ੍ਹਾ, ਬਸ ਇੱਕ ਰਹਿ ਗਿਆ। ਇਹਨੂੰ ਹੁਣ ਪੋਚਾ ਲਾਉਣਾ।
ਹੈਂ?
ਇਹਦੇ ਵਿੱਚ ਆਲੇ ਦੁਆਲੇ।
ਇਹਦੇ ਵਿੱਚ ਪਲਾਸਟਰ ਤਾਂ ਕਰ ਦੇਣਾ ਥੋੜਾ।
ਪਲਾਸਟਰ ਕਰ ਦੇਣਾ ਤੇ
ਬਾਅਦ ਤਾਂ ਫਿਰ ਮੰਤਰੀਆਂ ਦਾ ਕੰਮ ਹੁੰਦਾ, ਪੋਚਾ
ਬਜਰੀ ਬੁਜਰੀ ਭਰਨਾ।
ਉਹ ਗਾੜ੍ਹਾ ਜਿਹਾ ਕਰਕੇ ਫੇਰੀ ਜਾਓ ਤਾਂ ਉਨਾ ਹੀ ਵਧੀਆ ਬਣੀ ਜਾਊ।
ਪਾਪਾ ਬਈ ਪਾਪੀ ਨੂੰ ਭੇਜ ਦਿੰਦੇ।
ਕੀ ਕਰਨਾ? ਆ ਚੁਰਦੇ ਇਹਦੇ ਕੋਲ ਤਾਂ ਠੀਕ ਆ ਹਨਾ, ਇਹ ਨੇੜੇ ਤਾਂ ਨਹੀਂ ਹੈਗਾ ਬਾਹਲਾ।
ਦਾਦੂ, ਤੁਸੀਂ ਕਿਉਂ ਥੱਲੇ ਰੱਖੀ ਜਾਂਦੇ ਹੋ? ਤੁਹਾਨੂੰ ਜਮਾ ਨਹੀਂ ਹੈ ਵੀ ਤੁਸੀਂ ਫੋਨ ਸਾਂਭ ਲਵੋਗੇ, ਤਾਰੇ ਤਰਸਦੇ ਫਿਰਦੇ ਨੇ।
ਉਹ ਤਾਂ ਹਰਬੀਰ ਨੂੰ ਕਹਿ ਰਿਹਾ, ਹਰਬੀਰ ਨੂੰ ਕਹਿੰਦਾ ਆਹ ਲੈ ਲੈ, ਹੋਰ ਲਿਆ।
ਇੱਧਰ ਦੂਆ ਕਢਾ ਲੈਣਾ 17, ਇਹ ਗਾਹਾਂ ਕਰ ਦੇਣਾ, ਉਧਰੋਂ ਇੱਧਰ ਨੂੰ ਆ ਜਾਊ। ਠੀਕ ਤਾਂ ਹੈਗਾ, ਇਹਨੂੰ ਕੀ ਹੋਇਆ ਕੁੜੀ?
ਕੈਮਰਾ ਤੁਸੀਂ ਥੱਲੇ ਰੱਖਤਾ ਸੀ।